Imparare italiano per fare la spesa। ਅੱਜ ਦੀ ਵੀਡੀਓ ਵਿੱਚ ਆਪਾਂ ਸਭ ਤੋਂ ਇੰਪੋਰਟੈਂਟ ਜਿਹੜੀ ਚੀਜ਼ ਹੈ, ਆਪਾਂ ਜਦੋਂ ਮਾਰਕੀਟ ਜਾਂਦੇ ਆ, ਸਮਾਨ ਲੈਣ ਜਾਂਦੇ ਆ ਜਾਂ ਆਪਾਂ ਕੋਈ ਵੀ ਸ਼ਾਪਿੰਗ, ਕੱਪੜਿਆਂ ਦੀ ਸ਼ਾਪਿੰਗ, ਕਿਸੇ ਵੀ ਚੀਜ਼ ਦੀ ਸ਼ਾਪਿੰਗ ਕਰਨ ਜਾਂਦੇ ਆ, ਅਸੀਂ ਕਿੱਦਾਂ ਗੱਲ ਕਰਨੀ ਹੈ ਉੱਥੇ, ਕਿਸੇ ਨੂੰ ਕੋਈ ਵੀ ਚੀਜ਼ ਪੁੱਛਣੀ ਹੋਵੇ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਿੱਖਾਂਗੇ। ਸੋ ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel European Punjabi Vlogs ਚੌਵੀ ਤੇ। ਇਸ ਚੈਨਲ ਤੇ ਮੈਂ ਤੁਹਾਨੂੰ ਸਿਖਾਉਣੀ ਹੈ ਪੰਜਾਬੀ ਤੋਂ ਇਟਾਲੀਅਨ, ਉਹ ਵੀ ਤੁਹਾਡੀ ਆਪਣੀ ਮਾਤ ਭਾਸ਼ਾ ਪੰਜਾਬੀ ਦੇ ਵਿੱਚ। ਸੋ ਜੇ ਤੁਸੀਂ ਵੀ ਇਟਾਲੀਅਨ ਸਿੱਖਣ ਦੇ ਚਾਹਵਾਨ ਹੋ ਤਾਂ ਫਟਾਫਟ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈਲ ਦਾ ਆਈਕਨ ਨਾਲ ਜ਼ਰੂਰ ਦਬਾ ਲਿਓ ਤਾਂ ਕਿ ਤੁਹਾਨੂੰ ਮੇਰੀ ਡੇਲੀ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਆ ਜਾਵੇ। ਵੀਡੀਓ ਚੰਗੀ ਲੱਗੂਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਆਪਣੇ ਨੈਕਸਟ ਵੀਡੀਓ ਦਾ ਟੌਪਿਕ ਤੁਸੀਂ ਕਿਸ ਵੀਡੀਓ ਤੇ ਟੌਪਿਕ ਤੇ ਵੀਡੀਓ ਚਾਹੁੰਦੇ ਹੋ। ਸੋ ਅੱਜ ਦੀ ਵੀਡੀਓ ਤੇ ਸਾਨੂੰ ਡਿਮਾਂਡ ਕੀਤੀ ਸੀ ਦੋ ਜਾਣਿਆਂ ਨੇ। ਸੋ ਪਹਿਲੇ ਹੈਗੇ ਆ ਹਰਸਿਮਰਨ ਜੰਮੂ, ਦੂਸਰੇ ਹੈਗੇ ਆ ਬਲਜੀਤ ਸਿੰਘ ਜੀ ਨੇ ਕੀਤੀ ਸੀ ਡਿਮਾਂਡ ਵੀ ਤੁਸੀਂ ਇਸ ਟੌਪਿਕ ਤੇ ਬਣਾਇਓ। ਉਹਨਾਂ ਦੋਨਾਂ ਦੇ ਸਿਮਿਲਰ ਜਿਹੇ ਸੀਗੇ ਕੁਐਸਚਨ, ਸੋ ਇਸ ਕਰਕੇ ਮੈਂ ਇੱਥੇ ਬਣਾਈ ਆ। ਸੋ ਇਹਨੇ ਦੋ ਪਾਰਟ ਲਏ ਆ। ਇੱਕ ਤਾਂ ਜਦੋਂ ਆਪਾਂ ਮਾਲ ਦੇ ਵਿੱਚ ਜਾਂਦੇ, ਸੁਪਰ ਮਾਰਕੀਟ, ਕੋਈ ਵੱਡੀ ਸੁਪਰ ਮਾਰਕੀਟ ਹੋ ਗਈ, ਜਿੱਦਾਂ ਕਿ ਇੱਥੇ ਐਰੋਸਪੇਨ ਆ, ਲੀਡਲ ਆ, ਕੋਨਦ ਆ ਜਾਂ ਫਿਰ ਕੂਪ ਆ, ਇੱਧਰ ਹੀ ਹੋਰ ਵੀ ਤਿੰਨ ਚਾਰ ਮਾਰਕੀਟਾਂ ਹੋਰ ਹੈਗੀਆਂ ਨਾ, ਤੇ ਉਹਨਾਂ ਵਿੱਚ ਜਾਂਦੇ, ਉਹਨਾਂ ਵਿੱਚ ਉੱਦਾਂ ਤਾਂ ਕੋਈ ਗੱਲਬਾਤ ਨਹੀਂ ਹੁੰਦੀ। ਹਾਂ ਵੀ ਜਦੋਂ ਆਪਾਂ ਕੈਸ਼ ਤੇ ਆਪਾਂ ਪੇ ਪੇ ਕਰਨਾ ਨੇ, ਉੱਥੇ ਜਿਹੜੀ ਗੱਲਬਾਤ ਹੁੰਦੀ ਉਹ ਵੀ ਮੇਰੇ ਵਿੱਚ ਲਿਖੀ ਹੈ, ਠੀਕ ਆ। ਇਹਦੇ ਨਾਲ ਨਾਲ ਜਿਹੜਾ ਆਪਾਂ ਕਿਸੇ ਨਾਰਮਲ ਸ਼ਾਪ, ਜਿਹੜਾ ਆਪਾਂ ਇੱਥੇ ਇੱਥੇ ਫਰੂਟਾਂ ਤੇ ਵਰਦੂਰਾ, ਇੱਥੇ ਅਰਬੀਆਂ ਨੇ ਦੁਕਾਨਾਂ ਖੋਲੀਆਂ ਹਨਾ, ਉਹਨਾਂ ਦੇ ਕੋਲ ਜਾਂਦੇ ਆ ਹਨਾ, ਉਹ ਆਪਾਂ ਇੰਡੀਆ ਵਾਲੇ ਹਿਸਾਬ ਦਾ ਸਬਜ਼ੀ ਮੰਡੀ ਵਾਲਾ ਹੋ ਜਾਂਦਾ ਆ, ਉੱਥੇ ਆਪਾਂ ਕਿਹੜੀ ਗੱਲਬਾਤ ਹੁੰਦੀ ਹੈ ਪਹਿਲਾਂ ਆਪਾਂ ਉਹ ਪੜਾਂਗੇ, ਠੀਕ ਆ। ਆਓ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। Imparare italiano। Imparare ਹੁੰਦਾ ਆ ਵੀ ਸਿੱਖਣਾ, ਵੀ ਸਿੱਖੋ, imparare ਕਰੋ, ਸਿੱਖੋ। Italiano ਹੁੰਦਾ ਇਟਾਲੀਅਨ, ਇਟਾਲੀਅਨ ਸਿੱਖੋ। ਕਾਹਦੀ ਇਟਾਲੀਅਨ ਸਿੱਖੋ? Per ਕਾਹਦੇ ਲਈ? Fare la spesa, shopping ਕਰਨ ਦੇ ਲਈ। Fare ਹੁੰਦਾ ਕਰਨਾ, ਕੀ ਕਰਨਾ? Spesa, grocery shopping ਕਰਨੀ ਹੈ, ਠੀਕ ਆ। ਪਹਿਲਾ ਸਾਡਾ ਸਵਾਲ ਹੁੰਦਾ ਜੇ ਆਪਾਂ ਕਿਸੇ verdure ਦੀ ਸ਼ਾਪ ਤੇ ਜਾਂਦੇ ਆ, ਠੀਕ ਆ, ਕੀ ਹੁੰਦਾ ਕਿ ਤੁਹਾਡੇ ਕੋਲ ਤਾਜ਼ਾ ਸਬਜ਼ੀਆਂ ਹਨ? ਆਪਾਂ ਨੂੰ ਪੁੱਛਦੇ, ਕਈ ਵਾਰ ਸਬਜ਼ੀਆਂ ਬੜੀਆਂ ਗੰਦੀਆਂ ਜਿਹੀਆਂ ਹੁੰਦੀਆਂ ਜਾਂ ਪਈਆਂ, ਆਪਾਂ ਨੂੰ ਕਹਿਣਾ ਭਾਈ ਦੇਖੋ ਸਬਜ਼ੀਆਂ ਹੈਗੀਆਂ, ਨਾਰਮਲੀ ਪੁੱਛ ਲੈਂਦੇ, ਆਦਤ ਹੁੰਦੀ ਨਾ। ਕਿੱਦਾਂ ਪੁੱਛਣਾ ਆਪਾਂ? Avete verdure fresche। ਇੱਥੇ verdura ਮੈਂ ਤਾਂ ਨਹੀਂ ਲਿਖਿਆ, verdura ਹੋ ਗਿਆ ਇੱਕ ਸਪੈਸੀਫਿਕ ਇੱਕ verdura। ਫੋਰ ਐਗਜ਼ਾਮਪਲ ਗੋਭੀ ਪਈ ਆ, ਮੈਂ ਇੱਕ ਗੋਭੀ ਲੈਣੀ, verdura। ਜੇ ਆਪਾਂ ਕਹਿੰਦੇ ਵੀ ਸਬਜ਼ੀਆਂ ਆ, ਜ਼ਿਆਦਾ ਸਬਜ਼ੀਆਂ ਦੀ ਗੱਲ ਕਰਨੀ ਤਾਂ ਉੱਥੇ ਲਾ ਲੈਣਾ ਆਪਾਂ verdure, okay. Avete ਹੁੰਦਾ ਵੀ ਹੈਗੇ, ਜੇ ਤੂੰ ਉਹਨਾਂ ਦੇ, ਕਿਉਂਕਿ ਉਹਨਾਂ ਦੀ ਸ਼ਾਪ ਹੈ, ਉਹਨਾਂ ਦੇ ਕੋਲੇ ਸਬਜ਼ੀਆਂ ਹੋਣਗੀਆਂ ਨਾ, ਉਹਨਾਂ ਦੇ ਕੋਲ, ਉਹਨਾਂ ਨੂੰ ਪੁੱਛਣਾ ਤੁਹਾਡੇ ਕੋਲ ਸਬਜ਼ੀਆਂ ਹੈਗੀਆਂ? Avete verdure fresche, fresh, ਤਾਜ਼ਾ, ਠੀਕ ਆ। Avete verdure fresche? ਜੀ ਕਹਿ ਦੂਗਾ ਵੀ ਹਾਂ, sì, ਨਹੀਂ ਹੋਗਾ ਤਾਂ ਨੋ, ਠੀਕ ਆ। ਹੁਣ ਆਪਾਂ ਨੂੰ ਕਹਿਣਾ ਮੈਨੂੰ ਇੱਕ ਕਿਲੋ ਟਮਾਟਰ ਦਿਓ, ਕਿੱਦਾਂ ਆਪਾਂ ਕਵਾਂਗੇ? ਸਬਜ਼ੀ ਇੱਥੇ ਕੋਈ ਵੀ ਹੋਵੇ, ਟਮਾਟਰ, ਭਿੰਡੀ, ਸ਼ਲਗਮ, ਸਾਗ, ਜੋ ਮਰਜ਼ੀ ਲਾ ਲਿਓ ਇੱਥੇ, ਠੀਕ ਆ। ਹਾਂਜੀ, ਤੁਸੀਂ ਕਹੋਗੇ ਵੀ ਹਾਂ ਵੀ ਇੱਕ ਵਾਰੀ ਫਿਰ ਸਾਰੀ ਸਬਜ਼ੀਆਂ ਦੇ ਨਾਮਾਂ ਤੇ ਬਣਾ ਦਿਓ, ਫਲਾਂ ਦੇ ਨਾਮਾਂ ਤੇ ਬਣਾ ਦਿਓ, ਮੈਂ ਉਹ ਵੀ ਵੀਡੀਓ ਬਣਾ ਦੂੰਗੀ, ਠੀਕ ਹੈ। ਮੈਨੂੰ ਇੱਕ ਕਿਲੋ ਟਮਾਟਰ ਦਿਓ। Vorrei un chilo di pomodori।
Vorrei ਹੁੰਦਾ ਆ ਵੀ ਮੈਂ ਮੈਨੂੰ ਦਿਓ, ਮੈਂ ਚਾਹੁੰਦੀ ਆ ਮੈਨੂੰ ਦਿਓ, ਠੀਕ ਆ। Un chilo, un ਹੁੰਦਾ ਇੱਕ, ਕਿਲੋ ਹੁੰਦਾ ਆ ਕਿਲੋ, di pomodori ਹੁੰਦਾ ਆ ਟਮਾਟਰ ਦੇ। Pomodori ਪਤਾ ਕਿਹੜੀ ਹੁੰਦੀ ਹੈ? Pomodoro ਕਹਿੰਦੇ ਵੱਡੇ ਵੱਡੇ ਟਮਾਟਰਾਂ ਨੂੰ, ਹਨਾ। Pomodori ਹੁੰਦੇ ਜਿਹੜੇ ਇੱਕ ਨਿੱਕੇ ਨਿੱਕੇ ਟਮਾਟਰ ਨਹੀਂ ਹੁੰਦੇ ਤੇ ਬੜੇ ਛੋਟੇ ਛੋਟੇ ਲੋਕ ਇਹ insalate ਦੇ ਵਿੱਚ ਪਾ ਕੇ ਖਾਂਦੇ pomodori, ਹਨਾ, ਉਹਨੂੰ ਕਹਿ ਦਿੰਦੇ ਆ। Vorrei un chilo di pomodori। ਉਹਦਾ ਹੀ pomodoro ਹੋ ਗਿਆ ਇੱਕ, pomodori ਹੋ ਗਿਆ ਜ਼ਿਆਦੇ। ਇਹ ਕਿੰਨੇ ਦਾ ਹੈ? ਆਪਾਂ ਇਹ ਜ਼ਰੂਰੀ ਨਹੀਂ ਆਪਾਂ ਕੱਲੀ ਇਹ ਘਰ ਦੀ ਸਬਜ਼ੀ ਲੈਣ, ਸਮਾਨ ਲੈਣ ਜਾਂਦੇ ਆ ਤੇ ਆਪਾਂ ਸ਼ਾਪਿੰਗ ਕਰਨ ਵੀ ਜਾਂਦੇ ਆ, ਆਪਾਂ ਨਾਰਮਲੀ ਵੀ ਪੁੱਛ ਲੈਂਦੇ ਭਾਈ ਇਹਦਾ ਕਿੰਨੇ ਦਾ, ਜਾਂ ਪੈਂਟ ਕਿੰਨੇ ਦੀ ਆ, ਜਾਂ ਸ਼ਰਟ ਕਿੰਨੇ ਦੀ ਹੈ ਨਾ, ਜਾਂ ਫਿਰ ਆਹ ਝਾੜੂ ਕਿੰਨੇ ਦਾ ਆ, ingrassatore ਕਿੰਨੇ ਦੀ ਆ, ਆ ਮੋਨਿਕਾ ਕਿੰਨੇ ਦਾ ਆ, candeggina ਕਿੰਨੇ ਦੀ ਆ, ਕੋਈ ਵੀ ਸਮਾਨ ਵੀ ਬ੍ਰੈਡ ਕਿੰਨੇ ਦੀ ਆ, ਕੁਛ ਵੀ ਕਹਿਣਾ ਹੋਵੇ, carta ਕਿੰਨੇ ਦਾ, ਵੀ ਇਹ ਕਿੰਨੇ ਦਾ ਹੈ, ਆਪਾਂ ਉਹਨੂੰ ਕਿੱਦਾਂ ਪੁੱਛਾਂਗੇ? Quanto costa questo? For example, ਮੇਰੇ ਹੱਥ 'ਚ ਆਹ ਮਾਰਕਰ ਆ ਨਾ, ਮੈਂ ਪੁੱਛਣਾ ਵੀ quanto costa questo, ਉਹਨੂੰ ਦਿਖਾ ਕੇ, ਠੀਕ ਆ। Quanto ਹੁੰਦਾ ਕਿੰਨਾ, costa ਹੁੰਦਾ ਉਹਦੀ ਕੀਮਤ, questo ਹੁੰਦਾ ਇਹ, ਠੀਕ ਆ। ਉਹ ਤੁਹਾਨੂੰ ਦੱਸ ਦੂਗਾ ਕਿੰਨੇ ਦਾ, dieci euro, dodici, quindici, sedici, diciassette ਦੱਸ ਦੂਗਾ, ਠੀਕ ਆ। ਹੁਣ ਆਪਾਂ ਪੁੱਛਣਾ ਵੀ ਤੁਹਾਡੇ ਕੋਲ ਦੁੱਧ ਵੀ ਹੈ, ਠੀਕ ਆ, ਵੀ ਕਹੀਏ ਤਾਂ ਤੁਹਾਡੇ ਕੋਲ ਦੁੱਧ ਵੀ ਹੈ, ਤਾਂ ਤੁਸੀਂ ਨੇ ਪੁੱਛਣਾ ਕਿ ਤੁਹਾਡੇ ਕੋਲ ਟਮਾਟਰ, ਕੁਛ ਵੀ ਸਬਜ਼ੀਆਂ ਹੈਗੇ, ਖੀਰੇ ਹੈਗੇ ਆ, cetrioli ਜਿਹਨੂੰ ਆਪਾਂ ਕਹਿ ਦਿੰਦੇ ਆ, ਜਾਂ ਫਿਰ melanzane ਜਿਹਨੂੰ ਆਪਾਂ ਕਹਿ ਦਿੰਦੇ ਆ, ਆਹ ਬੈਂਗਣ, ਕੁਛ ਵੀ ਤੁਸੀਂ ਪੁੱਛਣਾ ਹੋਵੇ, ਠੀਕ ਆ, ਕਿ ਤੁਹਾਡੇ ਕੋਲ ਦੁੱਧ ਵੀ ਹੈ, ਕਿੱਦਾਂ ਆਪਾਂ ਪੁੱਛਾਂਗੇ? Avete anche il latte? Avete same ਵੀ ਤੁਹਾਡੇ ਕੋਲ ਹੈਗੇ ਆ, anche ਹੁੰਦਾ ਵੀ, il latte ਹੁੰਦਾ ਦੁੱਧ, latte ਨੂੰ ਆਪਾਂ ਦੁੱਧ ਨੂੰ ਕਹਿ ਦਿੰਦੇ ਆ, anche avete anche il latte। ਹੁਣ ਆਪਾਂ ਕਹਿਣਾ ਹੋਵੇ ਕਿਰਪਾ ਕਰਕੇ ਮੇਰਾ ਬਿੱਲ ਬਣਾ ਦਿਓ, ਹੁਣ ਆਪਾਂ ਉਹਨੂੰ ਕਿੱਦਾਂ ਕਵਾਂਗੇ? Per favore mi fai il conto। Per favore ਹੁੰਦਾ ਕਿਰਪਾ ਕਰਕੇ, ਇਹ ਤਾਂ ਪਹਿਲਾਂ ਤੁਹਾਨੂੰ ਯਾਦ ਹੋ ਗਿਆ ਹੋਣਾ ਨਾ per favore ਤਾਂ, ਹਨਾ। Mi ਹੁੰਦਾ ਆ ਮੈਨੂੰ, fai ਹੁੰਦਾ ਆ ਮਤਲਬ ਵੀ ਕਰ ਦੋ, ਬਣਾ ਦੋ, il conto ਹੁੰਦਾ ਬਿੱਲ, ਮੇਰਾ ਬਿੱਲ ਬਣਾ ਦਿਓ। Per favore mi fai il conto, ਕਿਰਪਾ ਕਰਕੇ ਮੇਰਾ ਬਿੱਲ ਬਣਾ ਦਿਓ, ਠੀਕ ਆ। ਹੁਣ ਪੰਜ ਸੈਂਟੈਂਸ ਦੇਖ ਲਏ ਆ, ਸਿੱਖ ਲਏ, ਪੜ੍ਹ ਲਏ, ਹਨਾ, ਪਰ ਤੁਸੀਂ ਵੀਡੀਓ ਲਾਈਕ ਨਹੀਂ ਕਰਦੇ, ਨਾ ਤੁਸੀਂ ਸ਼ੇਅਰ ਕਰਦੇ ਆ ਤੇ ਵਿਊਜ਼ ਬਹੁਤ ਘੱਟ ਆਉਂਦੇ। Per favore please video ਨੂੰ ਪੂਰੀ ਦੇਖਿਆ ਕਰੋ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਇੰਸਟਾਗ੍ਰਾਮ ਤੇ, ਟਿਕਟੋਕ ਤੇ ਜ਼ਰੂਰ ਫੋਲੋ ਕਰ ਲਓ, ਫੇਸਬੁੱਕ ਤੇ ਫੋਲੋ ਕਰ ਲਓ। ਸੋ ਲਿੰਕ ਸਾਰਿਆਂ ਦੇ ਥੱਲੇ ਆ, ਟਿਕਟੋਕ ਦਾ ਲਿੰਕ ਨਹੀਂ ਹੈਗਾ, ਉਹ ਤੁਸੀਂ European punjabi ਲਿਖ ਕੇ ਤੇ ਤੁਹਾਨੂੰ ਮਿਲ ਜੂਗਾ ਉਹ। ਤੇ ਇੱਕ ਹੋਰ ਇਨਫੋਰਮੇਸ਼ਨ ਦਵਾਂ, ਸਾਡਾ ਦੂਸਰਾ ਚੈਨਲ ਹੈਗਾ European punjabi ਤਿੰਨ ਸੌ ਪੈਂਹਠ। ਉੱਥੇ ਜੇ ਤੁਹਾਨੂੰ ਕੋਈ ਵੀ ਪ੍ਰੋਬਲਮ ਹੋਵੇ ਇਟਲੀ ਪੇਪਰ ਨੂੰ ਲੈ ਕੇ, ਤੁਹਾਡੇ ਮਨ 'ਚ ਕੋਈ ਡਾਊਟ ਹੋਵੇ, ਸਵਾਲ ਪੁੱਛਣਾ ਚਾਹੁੰਦੇ ਹੋ, ਤੁਸੀਂ ਸਾਨੂੰ ਉੱਥੇ ਪੁੱਛ ਸਕਦੇ ਆ। ਅਸੀਂ ਤੁਹਾਡੇ ਸਵਾਲਾਂ ਦੇ ਜਵਾਬ ਜਵਾਬ ਦਿੰਨੇ ਆ ਤੇ ਸਭ ਤੋਂ ਨਵੀਂ ਅਪਡੇਟ ਇਟਲੀ ਇਮੀਗ੍ਰੇਸ਼ਨ ਲੈ ਕੇ ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਦੱਸਦੇ ਆ। ਸੋ ਆਪਾਂ ਫਿਰ ਬੈਕ ਟੂ ਆਪਣੀ ਵੀਡੀਓ ਤੇ ਆਉਂਦੇ ਆ।
ਛੇਵਾਂ ਸਾਡਾ ਸੈਂਟੈਂਸ ਹੈਗਾ ਆ, ਆਪਾਂ ਕਹਿਣਾ ਹੋਇਆ ਆਪਾਂ ਬਿੱਲ ਵੀ ਕਰਾ ਲਿਆ, ਚੀਜ਼ਾਂ ਪਸੰਦ ਵੀ ਕਰ ਲਈਆਂ, ਬਿੱਲ ਵੀ ਹੋ ਗਿਆ, ਹੁਣ ਆਪਾਂ ਇਹਨਾਂ ਨੂੰ ਕਹਿਣਾ ਵੀ ਇਹਨੂੰ ਪੈਕ ਕਰ ਦਿਓ ਸਮਾਨ ਨੂੰ, ਭਾਈ ਮੈਂ ਹੱਥਾਂ 'ਚ ਤਾਂ ਫੜ ਕੇ ਲੈ ਕੇ ਜਾਊਂਗੀ ਨਹੀਂ, ਇਹਨੂੰ ਪੈਕ ਕਰ ਦਿਓ। ਆਪਾਂ ਇਟਾਲੀਅਨ 'ਚ ਕਿੱਦਾਂ ਕਹਿਣਾ? Per favore metti tutto nella busta। Per favore ਹੁੰਦਾ ਕਿਰਪਾ ਕਰਕੇ, metti ਹੁੰਦਾ ਵੀ ਇਹਨੂੰ ਵੀ ਕਿਸੇ ਚੀਜ਼ ਪੈਕ ਕਰ ਦਿਓ, ਠੀਕ ਆ। Tutto ਸਾਰਾ, nella busta ਹੁੰਦਾ ਹੈ ਲਿਫਾਫਾ, ਠੀਕ ਆ, busta ਲਿਫਾਫੇ ਨੂੰ ਕਹਿ ਦਿੰਦੇ। Per favore metti tutto nella busta, ਕਿਰਪਾ ਕਰਕੇ ਇਹਨੂੰ ਕਿਸੇ ਚੀਜ਼ ਪਾ ਕੇ ਪੈਕ ਕਰ ਦਿਓ। ਸੱਤਵਾਂ ਹੈਗਾ ਤੁਸੀਂ ਕਿਵੇਂ, ਅੱਛਾ ਹੁਣ ਅੱਗੇ ਆ ਗਿਆ ਕਿ ਜਦੋਂ ਆਪਾਂ ਕਿਸੇ ਸੁਪਰ ਮਾਰਕੀਟ 'ਚ ਜਾਂਦੇ ਆ, ਉੱਥੇ ਆਪਾਂ ਬਿੱਲ ਦਿੰਨੇ ਆ ਸਪੈਸੀਫਿਕ। ਇਹ ਹਰ ਹਰਸਿਮਰਨ ਜੰਮੂ ਜੀ ਨੇ ਇਹ ਕਹੀ ਸੀ ਵੀ ਇੱਥੋਂ ਅੱਗੇ ਜਦੋਂ ਆਪਾਂ ਕੈਸ਼ ਕਰਨਾ ਹੋਵੇ, ਆਪਾਂ ਪੇ ਕਰਨੀ ਹੋਵੇ, ਉਦੋਂ ਆਪਾਂ ਕਿਹੜੀ ਗੱਲਬਾਤ ਹੁੰਦੀ ਹੈ, ਸੋ ਆਪਾਂ ਉਹ ਦੇਖਦੇ ਆ ਆਪਾਂ, ਠੀਕ ਹੈ, ਮੋਲ ਦੇ ਵਿੱਚ। ਇਹ ਤੁਸੀਂ ਜ਼ਰੂਰੀ ਨਹੀਂ ਤੁਸੀਂ ਗਰੋਸਰੀ ਵੇਲੇ ਤੁਸੀਂ ਇਹ ਸ਼ਬਦ ਵਰਤਣੇ ਆ, ਤੁਸੀਂ ਕਿਸੇ ਕੱਪੜਿਆਂ ਦੀ ਸ਼ਾਪ ਤੇ, ਕਿਤੇ ਵੀ ਮਾਲ ਦੇ ਵਿੱਚ ਜਾਂਦੇ ਆ, ਤੁਸੀਂ ਜਿਹੜਾ ਪਾਗਾ ਕਰਦਾ ਹੁੰਦਾ ਉਦੋਂ ਤੋਂ ਤੁਹਾਡੀ ਕਿਹੜੀ ਗੱਲਬਾਤ ਹੁੰਦੀ ਉਹ ਇਹ। ਹੁਣ ਸਿਲੈਕਟ ਹੋ ਗਈ ਸਭ ਚੀਜ਼, ਤੁਸੀਂ ਹੁਣ ਆ ਕੇ ਕੈਸ਼ ਕਾਊਂਟਰ ਤੇ ਜਿੱਥੇ ਤੁਸੀਂ ਬਿੱਲ ਪੇ ਕਰਨਾ। ਹੁਣ ਤੁਹਾਨੂੰ ਉਹ ਪੁੱਛਦਾ ਜਿਹੜਾ ਕੈਸ਼ ਵਾਲਾ ਹੁੰਦਾ ਵੀ ਤੁਸੀਂ ਕਿਵੇਂ ਭੁਗਤਾਨ ਕਰਨਾ ਚਾਹੁੰਦੇ ਹੋ, ਵੀ ਤੂੰ ਕਿੱਦਾਂ ਪੈਸੇ ਪੇ ਕਰਨਾ ਚਾਹੁੰਦਾ ਹਾਂ। ਇਟਾਲੀਅਨ 'ਚ ਤੁਹਾਨੂੰ ਕਿੱਦਾਂ ਪੁੱਛੂਗਾ? Come vuole pagare। Come ਹੁੰਦਾ ਕਿੱਦਾਂ, vuole ਹੁੰਦਾ ਵੀ ਤੁਸੀਂ ਕਿੱਦਾਂ ਕਰਨਾ ਚਾਹੁੰਦੇ ਹੋ, ਕੀ ਕਰਨਾ ਚਾਹੁੰਦੇ ਹੋ, pagare ਭੁਗਤਾਨ, ਪੈਸੇ ਦੇਣੇ, ਤੁਸੀਂ ਕਿੱਦਾਂ ਪੈਸੇ ਦੇਣਾ ਚਾਹੁੰਦੇ ਹੋ। ਹੁਣ ਜਿਹੜਾ ਤੁਸੀਂ ਦੇਣਾ ਕਾਰਡ, ਫਿਰ ਤੁਸੀਂ ਕਿੱਦਾਂ ਕਹਿਣਾ ਮੈਂ ਕਾਰਡ ਨਾਲ ਪੇਮੈਂਟ ਕਰਾਂਗਾ ਜਾਂ ਕਰਾਂਗੀ, ਠੀਕ ਆ, ਮੈਂ ਕਾਰਡ ਨਾਲ ਪੈਸੇ ਦੇਣਾ ਚਾਹੁੰਦੀ ਹਾਂ। ਤੁਸੀਂ ਕਿੱਦਾਂ ਕਹਿਣਾ? Pago con la carta। Pago ਹੁੰਦਾ ਮੈਂ ਕਰਾਂਗਾ, con ਨਾਲ, la carta ਹੁੰਦਾ ਹੈ ਵੀ ਕਾਰਡ ਦੇ ਨਾਲ ਮੈਂ ਪੇਮੈਂਟ ਕਰਾਂਗਾ। ਹੁਣ ਜੇ ਤੁਸੀਂ ਦੇਣੇ ਹੋਗੇ ਪੈਸੇ ਐਦਾਂ ਕੈਸ਼, nero ਜਿਹਨੂੰ ਆਪਾਂ ਕਹਿ ਦਿੰਦੇ ਆ ਹਨਾ, ਉਹ ਆਪਾਂ ਕਿੱਦਾਂ ਕਵਾਂਗੇ? ਮੈਂ ਕੈਸ਼ ਪੇਮੈਂਟ ਕਰਾਂਗਾ। Pago in contanti। Pago ਹੁੰਦਾ pago ਪੈ paga ਕਰਨਾ, in contanti ਹੁੰਦਾ ਹੈ ਕੈਸ਼ ਪੇਮੈਂਟ ਕਰਾਂਗਾ, ਠੀਕ ਆ। ਕਈ ਵਾਰ ਫਿਰ ਏਦਾਂ ਵੀ ਪੁੱਛ ਲੈਂਦੇ ਆ, ਜ਼ਰੂਰੀ ਨਹੀਂ ਕਈ ਵਾਰ ਇਹ ਪੁੱਛਦੇ come vuole pagare, ਕਈ ਵਾਰ ਏਦਾਂ ਹੀ ਪੁੱਛ ਲੈਂਦੇ ਸਿੰਪਲ, carta o contanti। ਜਿਹੜੇ ਕੈਸ਼ ਹੁੰਦੇ ਨੇ, ਜਿਹੜੇ ਪੈਸੇ ਜਿਹੜੇ ਟਿਕ ਟਿਕ ਕਰਕੇ ਜਿਹੜੇ ਅੱਗੇ ਥੋੜਾ ਸਮਾਨ ਜੋੜਦੇ ਹੁੰਦੇ ਆ ਪੈਸੇ ਹਨਾ, ਉਹ ਕਿੱਦਾਂ ਬੋਲ ਦਿੰਦੇ ਕਈ ਵਾਰ carta o contanti, ਮਤਲਬ ਕਾਰਡ ਜਾਂ ਫਿਰ ਕੈਸ਼। ਕਨਫਿਊਜ਼ ਨਾ ਹੋਇਓ, ਇਹਨੇ ਕਿਹਾ ਭਾਈ ਇਹਨੇ ਤਾਂ ਸਾਨੂੰ ਪੂਰਾ ਲਫ਼ਜ਼ ਬੋਲਿਆ ਹੀ ਨਹੀਂ, come vuole pagare, ਅਸੀਂ ਤੈਨੂੰ ਕੋਈ ਜਵਾਬ ਹੀ ਨਹੀਂ ਦੇਣਾ ਹੈਗਾ, ਠੀਕ ਆ, ਵੀ ਇਹਨੂੰ ਕਿਹਾ ਪੂਰਾ ਲਫ਼ਜ਼ ਬੋਲ ਅਸੀਂ ਤਾਂ ਤੈਨੂੰ ਜਵਾਬ ਦੇਵਾਂਗੇ। ਨਹੀਂ, ਕਈ ਵਾਰ ਉਹ ਕਹਿੰਦੇ carta o contanti, ਤੁਸੀਂ ਦੱਸ ਦੇਣਾ ਵੀ ਕਾਰਟ ਨਾਲ ਪੇ ਕਰਨਾ ਤਾਂ ਮੈਂ carta, contanti ਨਾਲ ਕਰਨਾ ਤਾਂ ਮੈਂ contanti, ਠੀਕ ਆ। ਹੁਣ ਇੱਥੇ ਇੱਕ ਦੋ ਚੀਜ਼ਾਂ ਮੈਂ ਤੁਹਾਨੂੰ ਮੂੰਹ ਚੋਂ ਨਹੀਂ ਬੋਲ ਕੇ ਦੱਸ ਦਿੰਦੀ ਹਾਂ। ਜਿੱਦਾਂ ਕਿ ਤੁਸੀਂ ਉਹ ਤੋਂ ਲਿਫਾਫੇ ਲੈਣੇ ਹੋਣ ਹਨਾ, ਤੁਸੀਂ ਇਹਨੂੰ ਕਿੱਦਾਂ ਕਵਾਂਗੇ? ਜੇ ਜਾਂ ਫਿਰ ਕਈ ਵਾਰ ਤੁਹਾਨੂੰ ਪੁੱਛ ਲੈਂਦੀ ਆ ਵੀ serve buste, ਠੀਕ ਆ, ਵੀ ਤੁਹਾਨੂੰ ਲਿਫਾਫਿਆਂ ਦੀ ਲੋੜ ਆ, ਜੇ ਹੈਗੀ ਆ ਤਾਂ ਤੁਸੀਂ ਇਹਨੂੰ ਕਹਿ ਦੇਣਾ ਵੀ ਹਾਂ sì mi dai due buste, tre buste, quattro buste। ਤੇ ਜੇ ਨਹੀਂ ਹੈਗੀ ਤੁਸੀਂ ਇਹਨੂੰ ਕਹਿਣਾ no grazie, okay.
ਹੁਣ ਲਾਸਟ ਵਿੱਚ ਕੀ ਹੁੰਦਾ ਆ, ਆਪਾਂ ਨੂੰ ਕਹਿਣਾ ਪਈ ਉਹ ਤੁਹਾਨੂੰ ਕਹਿ ਦਿੰਦਾ ਵੀ ਆਪਣੀ ਰਸੀਦ, ਬਿੱਲ ਜਾਂ ਰਸੀਦ ਲਓ, ਆ ਲਓ। ਤੁਹਾਨੂੰ ricevuta ਦਿੰਦੇ ਨਾ, ਤੁਹਾਨੂੰ ਕਿੱਦਾਂ ਕਹੂਗਾ? Ecco la scontrino, ricevuta। ਇੱਕ ਕਹਿਣਾ ਦੋਨਾਂ ਚੋਂ ਉਹਨਾਂ ਨੇ ਤੁਹਾਨੂੰ ਇੱਕ ਕਹਿਣਾ, ecco la scontrino, scontrino ਵੀ ਬੋਲ ਸਕਦੇ ਆ ਜਾਂ ਫਿਰ ricevuta ਵੀ ਬੋਲ ਸਕਦੇ ਆ, ਠੀਕ ਆ? Scontrino ਜਾਂ ਫਿਰ ricevuta। Ecco la scontrino, ecco ਹੁੰਦਾ ਆ ਲਓ, ecco, ਠੀਕ ਆ? ਮੈਂ ਤੁਹਾਨੂੰ ਕਹਾਂ ਮੇਰੇ ਹੱਥ 'ਚ ਰਸੀਦ ਆ, ਮੈਂ ਤੁਹਾਨੂੰ ਕਹਾਂ ecco, ਠੀਕ ਆ? Ecco la scontrino o ricevuta। ਸੋ ਆਪਾਂ ਇੱਕ ਵਾਰੀ ਫੇਰ ਸਾਰਾ ਰਿਪੀਟ ਕਰਦੇ ਹਾਂ। Imparare italiano per fare la spesa। ਤੁਹਾਡੇ ਕੋਲ ਤਾਜ਼ਾ ਸਬਜ਼ੀਆਂ ਹਨ? Avete verdure verdure fresche? ਮੈਨੂੰ ਇੱਕ ਕਿਲੋ ਟਮਾਟਰ ਦਿਓ। Vorrei un chilo di pomodori। ਇਹ ਕਿੰਨੇ ਦਾ ਹੈ? Quanto costa questo? ਕੀ ਤੁਹਾਡੇ ਕੋਲ ਦੁੱਧ ਵੀ ਹੈ? Avete anche il latte? ਕਿਰਪਾ ਕਰਕੇ ਮੇਰਾ ਬਿੱਲ ਬਣਾਓ। Per favore mi fai il conto। ਕਿਰਪਾ ਕਰਕੇ ਇਹ ਪੈਕ ਕਰ ਦਿਓ। Per favore metti tutto nella busta। ਤੁਸੀਂ ਕਿਵੇਂ ਭੁਗਤਾਨ ਕਰਨਾ ਚਾਹੁੰਦੇ ਹੋ? Come vuole pagare? ਮੈਂ ਕਾਰਡ ਨਾਲ ਪੇਮੈਂਟ ਕਰਾਂਗਾ। Pago con la carta। ਮੈਂ ਕੈਸ਼ ਪੇਮੈਂਟ ਕਰਾਂਗਾ। Pago in contanti। ਜਾਂ ਫਿਰ ਇਹ ਵੀ ਪੁੱਛ ਲੈਂਦੇ ਤੁਸੀਂ ਕਾਰਟ ਨਾਲ ਪੇ ਕਰਨਾ ਜਾਂ ਫਿਰ contanti ਨਾਲ ਕਰਨਾ। Carta o contanti। Bill ਜਾਂ ਰਸੀਦ ਲਓ। ਤੁਹਾਨੂੰ ਉਹਨੇ ਕੈਸ਼ ਵਾਲੇ ਨੇ ਕਹਿਣਾ ਵੀ ਆ ਲਓ ਆਪਣਾ ਬਿੱਲ ਜਾਂ ਫਿਰ ਰਸੀਦ। Ecco la scontrino, ਜਾਂ ਫਿਰ ਇਹ ਕਹਿ ਦੂਗੇ ਵੀ ecco la ricevuta। ਸੇ ਬਾਅਦ ਚ ਅੱਗੇ grazie ਸਾਰਿਆਂ ਨੇ ਕਹਿਣਾ ਹੀ, ਉਹ ਤਾਂ ਨਾਰਮਲੀ ਸਾਰਿਆਂ ਨੂੰ ਪਤਾ ਹੀ ਹੈ, ਠੀਕ ਆ? ਸੋ ਅੱਜ ਦੀ ਵੀਡੀਓ ਇੰਨੀ ਸੀ। ਮੈਂ ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੋਗੀ। ਨੈਕਸਟ ਟੌਪਿਕ ਜਰੂਰ ਦੱਸਿਓ ਕਮੈਂਟ ਬਾਕਸ ਦੇ ਵਿੱਚ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ ਹੈ, ਤੁਸੀਂ ਮੇਰੀ ਵੀਡੀਓ ਦੇਖੀ। So video like, share, subscribe ਜਰੂਰ ਕਰਿਓ। ਸਤਿ ਸ੍ਰੀ ਅਕਾਲ ਜੀ, ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ। Grazie tutti, ciao ciao।